ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਦੇ ਤਮਾਮ ਪ੍ਰਬੰਧ ਅੱਜ ਉਸ ਸਮੇਂ ਫੇਲ ਨਜ਼ਰ ਆਏ, ਜਦ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਮਹਾਨ ਅਤੇ ਪਵਿੱਤਰ ਨਗਰ ਕੀਰਤਨ ਬਰਨਾਲਾ ਜ਼ਿਲ੍ਹੇ ਦੇ ਵਿੱਚ ਕੱਢਿਆ ਗਿਆ। ਜਦ ਇਹ ਨਗਰ ਕੀਰਤਨ ਨਾਨਕਸਰ ਰੋਡ ਦੇ ਉੱਪਰੋਂ ਲੰਘਿਆ ਤਾਂ ਘੁੱਪ ਹਨੇਰਾ ਛਾਇਆ ਹੋਇਆ ਸੀ। ਜਿੱਥੇ ਨਗਰ ਕੀਰਤਨ ਦੇ ਲੰਘਣ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਇੱਕ ਵੀ ਸਟਰੀਟ ਲਾਈਟ ਹੈ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ ਅਤੇ ਇਸ ਰੋਡ ਦੇ ਉੱਪਰ ਘੁੱਪ ਹਨੇਰਾ ਛਾਇਆ ਰਿਹਾ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਜਵਾਨ ਤਾਂ ਤੈਨਾਤ ਰਹੇ, ਪਰ ਉਹਨਾਂ ਨੂੰ ਵੀ ਹਨੇਰੇ ਵਿੱਚ ਹੀ ਖੜ੍ਹ ਕੇ ਆਪਣੀ ਡਿਊਟੀ ਦੇਣੀ ਰਹੀ। ਪਰ ਚਲੋ, ਅੱਜ ਤਾਂ ਕਿਵੇਂ ਤਿਵੇਂ ਚੱਲ ਗਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਦੀਆਂ ਦਾ ਸੀਜ਼ਨ ਹੈ ਅਤੇ ਧੁੰਦਾਂ ਦਾ ਵੀ ਦੌਰ ਸ਼ੁਰੂ ਹੋ ਜਾਵੇਗਾ। ਇਸ ਦੌਰਾਨ ਇਸ ਰੋਡ ਦੇ ਉੱਪਰ ਕੋਈ ਵੀ ਸਟਰੀਟ ਲਾਈਟ ਨਾ ਹੋਣਾ ਅਤੇ ਘੁੱਪ ਹਨੇਰਾ ਕਿਸੇ ਵੱਡੇ ਹਾਦਸੇ ਨੂੰ ਦਾਵਤ ਦੇ ਸਕਦਾ ਹੈ। ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਕਿਸ ਨੂੰ ਪਰੇਸ਼ਾਨੀ ਆ ਰਹੀ ਹੈ।